ਨਹੀਂ ਕਰਨ ਦੇਣਾ। ਰੌਲਾ ਪੈ ਗਿਆ, ਉਹਦੇ ਚੋਂ ਹੋਰ ਰੌਲਾ ਪੈ ਗਿਆ।
ਆਪਣੇ ਵਿਚਾਰ ਸਾਂਝੇ ਕਰਦਿਆਂ ਹੋਇਆਂ ਪਿੰਡ ਚੰਦੂਆ ਵਿਖੇ ਪ੍ਰਧਾਨ
ਉਹ ਰੌਲਾ ਇੰਨਾ ਪੈ ਗਿਆ ਕਿ ਤੁਹਾਡਾ ਜਿਹੜਾ ਆਪਾਂ ਮਿਲ ਕੇ ਆਏ ਤੇ ਮਿਲ ਕੇ ਆਉਣ ਤੋਂ ਬਾਅਦ ਪ੍ਰੈਸ ਨੂੰ ਉੱਥੇ ਸੰਬੋਧਨ ਕਰਕੇ ਆਏ ਆ, ਉਹਨੇ ਪਤਾ ਕੀ ਕੰਮ ਕੀਤਾ?
ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਸਾਡੇ।
ਉਹਨਾਂ ਨੇ ਸਰਕਾਰ ਨੂੰ ਮਜਬੂਰ ਕਰਤਾ ਕਿ ਪਾਰਲੀਮੈਂਟ ਦੇ ਐਸ ਗਲਿਆਰੇ 'ਚ ਕੋਈ ਪੱਤਰਕਾਰ ਨਹੀਂ ਵੜੂਗਾ।
ਦੇਖੋ ਜੀ ਕਿੰਨਾ ਇਕੱਠ ਆ।
ਇਹਦਾ ਮਤਲਬ ਤੁਹਾਨੂੰ ਕਿੰਨੀ ਡਰੀ ਸਰਕਾਰ, ਅੰਦਾਜ਼ਾ ਲਓ।
ਦੇਖੋ,
ਪੱਤਰਕਾਰਾਂ ਨੇ ਜਦੋਂ ਗੱਲ ਕਰਨੀ ਹੈ, ਮਾਈਕ ਲੈਣੀ ਹੈ, ਆਹ ਇੱਕ ਤੁਹਾਨੂੰ ਕੈਬਨ ਬਣਾਤਾ, ਇਸ ਕੈਬਨ 'ਚ ਵੜ ਜਾਓ, ਇਹਦੇ ਤੋਂ ਤੁਸੀਂ ਆਪਦੀ ਸ਼ੀਸ਼ਾ ਲੱਗਿਆ ਹੈ, ਮਾਈਕ ਬਾਹਰ ਕੱਢੋ, ਆਪਦੀ ਆਵਾਜ਼ ਉਹਨਾਂ ਤੋਂ ਸਵਾਲ ਲਓ, ਉਹਦਾ ਜਵਾਬ ਦਿਓ। ਇਹ ਪੋਜੀਸ਼ਨ ਕਰਤੀ ਉੱਥੇ। ਕਿਉਂ ਕੀਤੀ? ਕਿਉਂਕਿ ਤੁਸੀਂ ਉੱਥੇ ਜਾ ਕੇ ਆਏ।
ਪਿੰਡ ਚੰਦੂਆ,
ਕਿੱਡਾ ਵੱਡਾ ਅਸਰ ਪਿਆ ਇਸ ਗੱਲ ਦੇ ਉੱਤੇ, ਪੱਤਰਕਾਰਾਂ 'ਚ ਕੀ ਪ੍ਰਭਾਵ ਗਿਆ, ਉਹਦੀਆਂ ਵੀ ਖਬਰਾਂ ਚੱਲੀਆਂ ਕਿ ਕਿਸਾਨਾਂ ਦੀਆਂ ਇੱਥੇ ਬਾਈਟਸ ਕਰਨ ਦੇ ਨਾਲ, ਕਿਸਾਨਾਂ ਦੀ ਗੱਲਬਾਤ ਸੁਣਨ ਦੇ ਨਾਲ ਕਾਰਨ ਸਾਨੂੰ ਅੱਜ ਕੈਦ ਕਰਕੇ ਰੱਖਿਆ। ਇਹ ਪੱਤਰਕਾਰ ਬੋਲੇ ਨੇ ਦਿੱਲੀ।
ਚੰਦੂ ਚੰਦੂਆ ਪਿੰਡ, ਜ਼ਿਲ੍ਹਾ ਪਟਿਆਲਾ ਡਿਸਟ੍ਰਿਕਟ, ਤਹਿਸੀਲ ਰਾਜਪੁਰਾ ਜੀ।
ਚਲੋ ਖੈਰ, ਕੁੱਲ ਮਿਲਾ ਕੇ ਹੋਇਆ ਕੀ, ਆਪਾਂ ਵਿਪਕਸ਼ ਨੂੰ, ਸਾਰੇ ਦੇ ਸਾਰੇ ਵਿਪਕਸ਼ ਨੂੰ ਬੋਲਣ ਲਈ ਮਜਬੂਰ ਕਰਕੇ ਆਏ ਕਿ ਭਾਈ ਤੁਹਾਡੇ ਨੂੰ ਲੋਕਾਂ ਨੇ ਵੋਟਾਂ ਪਾਈਆਂ, ਜ਼ਰੂਰੀ ਨਹੀਂ ਵੀ ਅਸੀਂ ਤੁਹਾਨੂੰ ਆ ਕੇ ਯਾਦ ਕਰਾਈਏ ਤੁਸੀਂ ਤਾਂ ਹੀ ਬੋਲਣਾ।
ਅੱਜ ਇੱਕ ਮੀਟਿੰਗ ਰੱਖੀ ਗਈ ਸੀਗੀ ਸਾਂਝੇ ਪਿੰਡਾਂ ਦੀ।
ਤੁਹਾਡੀ ਵੈਸੇ ਰਿਸਪੌਂਸਿਬਿਲਟੀ ਬਣਦੀ ਆ, ਤੁਸੀਂ ਆਪੋਜੀਸ਼ਨ ਦੇ ਲੀਡਰ ਹੋ, ਸਾਡੇ ਇਹਨਾਂ ਮੁੱਦੇ ਮੁੱਦਿਆਂ ਨੂੰ ਚੱਕੋ।
ਗੱਲਬਾਤ ਕਰਦਿਆਂ ਹੋਇਆਂ
ਚਲੋ ਉੱਥੇ ਗੱਲ ਚੱਲ ਚੱਲੀ, ਸਾਡੀ ਗੱਲ ਹੋਈ। ਪ੍ਰਾਈਵੇਟ ਮੈਂਬਰ ਬਿੱਲ ਦੇ ਵਿੱਚ ਉਹਨਾਂ ਨੇ ਸਾਨੂੰ ਇਹ ਕਿਹਾ ਕਿ ਜਿਹੜਾ ਹੁਣ ਟਾਈਮ ਹੈ ਇਸ ਸੈਸ਼ਨ ਦੇ ਵਿੱਚ ਪ੍ਰਾਈਵੇਟ ਮੈਂਬਰ ਬਿੱਲ ਦਾ, ਉਹ ਪ੍ਰੋਪਰ ਸਿਸਟਮ ਉਸ ਸਿਸਟਮ ਦੇ ਰਾਹੀਂ ਹੋ ਕੇ ਆਉਣਾ ਹੈ, ਉਹ ਆ ਨਹੀਂ ਸਕਦਾ। ਅਗਲੇ ਸੈਸ਼ਨ ਦੇ ਵਿੱਚ ਤੁਹਾਡਾ ਇਹ ਬਿੱਲ ਲਿਆਂਦਾ ਜਾਂਦਾ ਕਰਕੇ।
ਕਿਸਾਨ ਭਰਾਵਾਂ ਨਾਲ। ਦੇਖੋ ਜੀ, ਇਕੱਠ ਬੈਠਿਆ ਪੂਰਾ
ਪਰ ਨੋਟ ਕਰਿਓ, ਇੱਕ ਤਾਂ ਹੁੰਦਾ ਸਟੇਜ ਤੋਂ ਬੋਲ ਜਾਣਾ, ਇੱਕ ਹੁੰਦਾ ਚੋਣ ਮੈਨੀਫੈਸਟੋ 'ਚ ਲਿਖ ਕੇ ਦੇ ਦੇਣਾ, ਤੇ ਇਹਦੇ ਨਾਲੋਂ ਵੀ ਗਾਹਾਂ ਵੱਡੀ ਗੱਲ ਇਹ ਹੁੰਦੀ ਹੈ ਕਿ ਪਾਰਲੀਮੈਂਟ 'ਚ ਬੋਲਣਾ।
ਪੂਰਾ ਇਕੱਠ ਆ ਜੀ। ਪਿੰਡ ਚੰਦੂਆ,
ਜਿਹੜਾ ਪਿਆਰੋ ਪਾਰਲੀਮੈਂਟ 'ਚ ਬੋਲਿਆ ਗਿਆ ਹੈ, ਉਹ ਇੱਕ ਇੱਕ ਅੱਖਰ ਦਰਜ ਹੈ, ਨੋਟ ਹੈ।
ਤਹਿਸੀਲ ਰਾਜਪੁਰਾ, ਜ਼ਿਲ੍ਹਾ ਪਟਿਆਲਾ ਜੀ।
ਜਦੋਂ ਪੰਜ ਸਾਲ ਪੂਰੇ ਹੋਣੇ ਆ ਨਾ, ਜਿਹਦੇ ਪੰਜ ਸਾਲ ਪੂਰੇ ਹੋਣੇ ਆ, ਇੱਕ ਉੱਥੋਂ ਮੈਗਜ਼ੀਨ ਛਪਣਾ, ਇੱਕ ਕਿਤਾਬ ਛਪੂਗੀ ਐਡੀ ਮੋਟੀ, ਉਹਦੇ ਵਿੱਚ ਤੁਸੀਂ ਲੈ ਲਿਓ, ਖਰੀਦ ਲਿਓ ਕਿਤਾਬ ਭਾਵੇਂ।
ਆਪਣੇ ਵਿਚਾਰ ਸਾਂਝੇ ਕਰਦਿਆਂ ਹੋਇਆਂ ਡੱਲੇਵਾਲ ਸਾਹਿਬ।
ਉਸ ਕਿਤਾਬ ਦੇ ਵਿੱਚ ਇੱਕ ਪੇਜ ਹੋਊਗਾ ਉਸ ਤਰੀਕ ਦਾ ਕਿ ਇਹ ਸੈਸ਼ਨ 'ਚ ਕੀ ਕੀ ਹੋਇਆ, ਉਹ ਸਾਰੇ ਦਾ ਸਾਰੀ ਕਹਾਣੀ ਉਹਦੇ 'ਚ ਲਿਖੀ ਹੁੰਦੀ ਹੈ। ਅੰਦਾਜ਼ਾ ਲਾ ਕੇ ਦੇਖੋ ਤੁਸੀਂ ਕਿੱਥੇ ਫਿਰਦੇ ਹੋ।
ਦੱਸਦਿਆਂ ਹੋਇਆਂ ਵੀ ਸੈਸ਼ਨ ਦੇ ਵਿੱਚ ਕੀ ਕੀ ਗੱਲਾਂ ਹੁੰਦੀਆਂ ਨੇ ਕਿਸਾਨਾਂ ਦੀਆਂ, ਉਹਦੇ ਬਾਰੇ ਜਾਣਕਾਰੀ ਦਿੰਦਿਆਂ ਹੋਇਆਂ।
ਤਾਂ ਮੇਰੀ ਅਰਜ਼ ਆ ਭਰਾਵੋ, ਆਪਾਂ ਇੱਕ ਟੀਮ ਹੈ, ਆਪਾਂ ਇੱਕ ਟੀਮ ਹੈ। ਕਿਸੇ ਨੇ ਡੀ 'ਚ ਖੇਡਣਾ ਹੈ, ਕਿਸੇ ਨੇ ਸੈਂਟਰ 'ਚ ਖੇਡਣਾ ਹੈ, ਕਿਸੇ ਨੇ ਕਿਤੇ ਖੇਡਣਾ ਹੈ, ਆਪੋ ਆਪਣੀ ਥਾਂ ਹੈ। ਯਾਰ, ਮੈਨੂੰ ਐਂ ਦੱਸਿਓ, ਇਮਾਨਦਾਰੀ ਨਾਲ ਦੱਸਿਓ, ਆਪਦੇ ਅੰਦਰ ਤੋਂ ਪੁੱਛ ਕੇ, ਆਪਦੇ ਅੰਦਰ ਤੋਂ ਪੁੱਛਿਓ ਜੇ ਗੱਲ ਇਹ ਕਿ ਵੀ ਜਦੋਂ ਚੌਵੀ ਤਰੀਕ ਨੂੰ ਅਸੀਂ ਗੇਮ ਨੂੰ, ਤੁਹਾਡੀ ਗੇਂਦ ਨੂੰ ਡੀ 'ਚ ਲੈ ਕੇ ਗਏ ਹਾਂ, ਕੀ ਖਿਆਲ ਬੋਲਿਓ?
ਇਸ ਜਗ ਜਗਜੀਤ ਸਿੰਘ ਜੀ ਡੱਲੇਵਾਲ ਪ੍ਰਧਾਨ।
ਪਾਰਲੀਮੈਂਟ ਬਹਿਸ ਕਰਾਉਣ ਵਾਸਤੇ ਲੈ ਕੇ ਗਏ ਕਿ ਨਹੀਂ ਲੈ ਕੇ ਗਏ? ਦੱਸੋ ਯਾਰ, ਗਈ ਹੈ ਕਿ ਨਹੀਂ ਗਈ?
ਹਾਂਜੀ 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 ਗਈ ਆ।
ਤੇ ਮਗਰੋਂ ਕੀ ਹੋਇਆ ਭਲਾ? ਸੁਪਰੀਮ ਕੋਰਟ ਦੀ ਆਬਜ਼ਰਵੇਸ਼ਨ, ਸੁਪਰੀਮ ਕੋਰਟ ਦੀ ਟਿੱਪਣੀ ਕੀ ਆਈ ਹੈ? ਉਹ ਕਹਿੰਦੇ ਮੋਰਚੇ ਦੇ ਵਿੱਚ ਲਗਭਗ ਸਾਢੇ ਚਾਰ ਪੰਜ ਸੌ ਬੰਦਾ ਹੈ। ਇਹ ਵੀ ਆਈ ਹੈ ਨਾ ਉਹ ਐਨ ਉਸੇ ਤਰੀਕ ਨੂੰ। ਇਹਦਾ ਮਤਲਬ ਆਪਾਂ ਇਹ ਮੰਨੀ ਬੈਠੇ ਆ ਕਿ ਤੁਸੀਂ ਡੀ 'ਚ ਲਈ ਜਾਓ ਬਾਲ, ਭਾਵੇਂ ਭਾਵੇਂ ਤੁਸੀਂ ਗੋਲ ਦੇ ਨੇੜੇ ਨੇੜੇ ਲਈ ਫਿਰੋ, ਭਾਵੇਂ ਸੈਂਟਰ ਖੇਡ ਲਓ, ਤੁਹਾਡੀ ਮਰਜ਼ੀ, ਅਸੀਂ ਸਾਡੇ ਮਾਰੇ ਵੋਟ ਤੁਹਾਡੇ ਪਿੱਛੇ ਨਹੀਂ। ਇਹ ਮੰਨੀ ਬੈਠੇ ਆ ਕਿ ਨਹੀਂ ਮੰਨੀ ਬੈਠੇ? ਬੋਲਿਓ ਫਿਰ। ਹਰਾਣਾ ਮੈਚ ਯਾਰ, ਦੱਸਿਓ, ਸੋਚੋ, ਆਪਦੇ ਅੰਦਰ ਤੋਂ ਪੁੱਛੋ।
ਕਿਸਾਨਾਂ ਨੂੰ ਸਮਝਾਉਂਦਿਆਂ ਹੋਇਆਂ ਸਾਰੀਆਂ ਗੱਲਾਂ।
ਪਿੱਛੇ ਆਪਾਂ ਦਿੱਲੀ ਵਾਲਾ ਅੰਦੋਲਨ ਲੜੇ ਆ, ਲੜੇ ਨਾ? ਕਿਤਾਬਾਂ ਲਿਖੀਆਂ ਗਈਆਂ ਕਿ ਨਹੀਂ ਲਿਖੀਆਂ ਗਈਆਂ? ਬੋਲਿਓ, ਲਿਖੀਆਂ ਗਈਆਂ ਨਾ? ਦਿੱਲੀ ਅੰਦੋਲਨ ਦੇ ਉੱਤੇ ਕਿਤਾਬਾਂ ਲਿਖੀਆਂ ਜਾ ਚੁੱਕੀਆਂ। ਤੇ।